ਗੜ੍ਹ ਸਿੰਘਰ ਦੇ ਪਿੰਡ ਮਹਿਂਦਵਾਨੀ ਗੁਜਰਾਵਿਖੇ ਅਣਪਛਾਤੇ ਵਿਅਕਤੀਆਂ ਵੱਲੋਂ 62 ਸਾਲਾ ਔਰਤ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਰਚਨਾ ਮਹਿਂਦਵਾਨੀ ਗੁਜਰਾ ਕੁਟੀਆਂ ਤੋਂ ਮੱਥਾ ਟੇਕਣ ਉਪਰੰਤ ਘਰ ਨੂੰ ਵਾਪਸ ਆ ਰਹੀ ਸੀ ਤਾਂ ਰਸਤੇ ਵਿਚਕਾਰ ਅਣਪਛਾਤੇ ਵਿਅਕਤੀਆਂ ਵੱਲੋਂ 3 ਰਾਉਂਡ ਫਾਇਰ ਕੀਤੇ ਗਏ ਜਿਸ ਨੂੰ ਹਸਪਤਾਲ ਲਿਜਾਣ ਦੇ ਸਮੇਂ ਉਸ ਦੀ ਮੌਤ ਹੋ ਗਈ। ਮ੍ਰਿਤਕ ਦਾ ਪਤੀ ਸ਼ਾਮ ਲਾਲ 2 ਸਾਲ ਪਹਿਲਾਂ ਸਬ ਇੰਸਪੈਕਟਰ ਵਜੋਂ ਰਟਾਇਰ ਹੋਇਆ ਸੀ। ਸਾਰੇ ਅੱਜ ਸਵੇਰੇ ਦੀ ਤਕਰੀਬਨ ਸਵੇਰ 5 ਵਜੇ ਦੀ ਵਾਰਦਾਤ ਹੈ। ਛੋਟੀ ਪਰਜਾਈ ਜਿਹੜੀ ਰਚਨਾ ਦੇ ਵੀ ਜਿਵੇਂ ਰੋਟੀਨ ਦੀ ਤਰ੍ਹਾਂ ਤਕਰੀਬਨ ਸਵੇਰ 5:30 ਵਜੇ ਕੁੱਟੀਆਂ ਤੋਂ ਮੱਥਾ ਟੇਕ ਕੇ ਆ ਰਹੇ ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਦਰੋਂ ਤੋਂ ਫੇਰਿੰਗ ਕਰਕੇ ਸ਼ਾਇਦ ਇਹਨਾਂ ਨੂੰ ਮੌਕਾ ਹੀ ਖਤਮ ਕਰ ਦਿੱਤਾ ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸકી ਕਿਉਂਕਿ ਸਵੇਰੇ ਨਹੀਂ ਰਹਾ ਸੀਗਾ ਐਸੇ ਤੋਂ ਕੁੱਟੀਆਂ ਦੇ ਕੈਮਰੇ ਲੱਗੇ ਹੋਏ ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ ਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀ ਇਹ ਜਿਹੜਾ ਇਹਨਾਂ ਦੇ ਹਸਬੈਂਡ ਆ ਆਪੋਸਟਰ ਰਟਾਇਰ ਹਾਂਜੀ ਉਹ ਪੰਜਾਬ ਪੁਲਿਸ ਵਿੱਚੋਂ ਰਟਾਇਰ ਹੈ ਤਕਰੀਬਨ 20 ਸਾਲ ਬੈਨਰ ਰਟਾਇਰਮੈਂਟ ਹੋਈ ਉਹਨਾਂ ਦਾ ਅੱਜ ਸਾਨੂੰ ਸਵੇਰੇ ਇੱਕ ਰਿਪੋਰਟਿੰਗ ਹੋਈ ਸੀ ਮਹਿਦਬਾਨੀ ਗੁਜਰਾਪਿੰਡ ਚ ਰਚਨਾ ਦੇ ਵੀ ਵਾਈਫ ਆਫ ਸ਼ਾਮਲਾਲ ਹੈਗੇ ਨੇ ਉਹਨਾਂ ਦੇ ਅਨਫੋਰਚਨ ਇਨਸੀਡੈਂਟ ਹੋਇਆ ਫਾਇਰਿੰਗ ਦਾ ਰਿਪੋਰਟ ਹੋਈ ਆ ਅਸੀਂ ਮੌਕੇ ਤੇ ਆਏ ਆ ਮੈਂ ਤੇ ਡੀਐਸਪੀ ਗੜ ਸ਼ੰਕਰ ਸਾਹਿਬ ਤੇ ਅਸੀਂ ਗਾਇਦਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਆ ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟ੍ਰੇਸ ਕਰ ਲਾਂਗੇ ਇਸ ਸਰ ਕਿੰਨੇ ਰਾਉਂਡ ਫਾਇਰ ਹੋਏ ਕੁਦਾ ਲੱਗਾ ਕਿੰਨੇ ਹੱਲੇ 3 ਤੋਂ 4 ਰਾਉਂਡ ਦਾ ਹੈ ਸਾਨੂੰ ਫਾਇਰਿੰਗ ਦਾ ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ ਇਸਰ ਉਹਨਾਂ ਦਾ ਨਾਮ ਵਗੈਰਾ ਜਿਹਨੇ ਡੈਥ ਹੋਈ ਰਚਨਾ ਦੇ ਵੀ ਕੀ ਨਾਮ ਰਚਨਾ ਦੇ ਵੀ ਹੈਗਾ ਉਹਨਾਂ ਦਾ ਨਾਮ 60 ਸਾਲ ਉਮਰ ਆ ਉਹਨਾਂ ਦੀ ਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਜੀ ਮੌਕੇ ਹਾਂਜੀ ਹੱਲੇ ਇਨਵੈਸਟੀਗੇਸ਼ਨ ਅਜੇ ਸਟਾਰਟ ਕੀਤੀ ਆ ਹੁਣੇ ਰਿਪੋਰਟ ਇਨਸੀਡੈਂਟ ਹੋਇਆ ਤੇ ਇਹਦੇ ਵਕਫ ਵਕ ਜਿਹੜੇ ਐਂਗਲ ਹੈਗੇ ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਗੜਸ਼ੰਕਰ ਦੇ ਪਿੰਡ ਮਹਿਂਦਵਾਨੀ ਗੁਜਰਾਵਿਖੇ ਅਣਪਛਾਤੇ ਵਿਅਕਤੀਆਂ ਵੱਲੋਂ 62 ਸਾਲਾ ਔਰਤ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਰਚਨਾ ਮਹਿਂਦਵਾਨੀ ਗੁਜਰਾ ਕੁਟੀਆਂ ਤੋਂ ਮੱਥਾ ਟੇਕਣ ਉਪਰੰਤ ਘਰ ਨੂੰ ਵਾਪਸ ਆ ਰਹੀ ਸੀ ਤਾਂ ਰਸਤੇ ਵਿਚਕਾਰ ਅਣਪਛਾਤੇ ਵਿਅਕਤੀਆਂ ਵੱਲੋਂ 3 ਰਾਊਂਡ ਫਾਇਰ ਕੀਤੇ ਗਏ ਜਿਸ ਨੂੰ ਹਸਪਤਾਲ ਲਿਜਾਣ ਦੇ ਸਮੇਂ ਉਸ ਦੀ ਮੌਤ ਹੋ ਗਈ। ਮ੍ਰਿਤਕ ਦਾ ਪਤੀ ਸ਼ਾਮ ਲਾਲ 2 ਸਾਲ ਪਹਿਲਾਂ ਸਬ ਇੰਸਪੈਕਟਰ ਵਜੋਂ ਰਟਾਇਰ ਹੋਇਆ ਸੀ। ਸରି ਅੱਜ ਸਵੇਰੇ ਦੀ ਤਕਰੀਬਨ ਸਵੇਰ 5 ਵਜੇ ਦੀ ਵਾਰਦਾਤ ਹੈ। ਛੋਟੀ ਪਰ ਜਾਈ ਜਿਹੜੀ ਰਚਨਾ ਦੇ ਵੀ ਇਸ ਵੇਰੇ ਰੁਟੀਨ ਦੀ ਤਰ੍ਹਾਂ ਤਕਰੀਬਨ ਸਵੇਕ 5:00 ਵਜੇ ਕੁੱਟੀਆਂ ਤੋਂ ਮੱਥਾ ਟੇਕ ਕੇ ਆ ਰਹੇ ਤੇ ਦੋ ਅਣਖਸ਼ਤ ਤੇ ਜਿਨ੍ਹਾਂ ਨੇ ਅੰਦਰ ਤੋਂ ਫੇਰਿੰਗ ਕਰਕੇ ਸ਼ਾਇਦ ਇਹਨਾਂ ਨੂੰ ਮੁਕਤੀ ਖਤਮ ਕਰ ਦਿੱਤਾ ਉਹਨਾਂ ਦੀ ਕੋਪਸ਼ਾਨ ਨਹੀਂ ਹੋ ਸਕੀ ਕਿਉਂਕਿ ਸੂਰੇ ਨੇਰਾ ਸੀਗਾ ਐਸੇ ਤੋਂ ਕੁੱਟੀਆਂ ਦੇ ਕੈਮਰੇ ਲੱਗੇ ਹੋਏ ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ ਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀ ਤੇ ਜਿਹੜਾ ਇਹਨਾਂ ਦਾ ਹਸਬੈਂਡ ਆ ਉਹ ਪੁਲਿਸ ਤੋਂ ਰਟਾਇਰ ਹਾਂਜੀ ਉਹ ਪੰਜਾਬ ਪੁਲਿਸ ਵਿੱਚੋਂ ਰਟਾਇਰ ਹੈ ਤਕਰੀਬਨ 20 ਸਾਲ ਬਾਅਦ ਰਟਾਇਰਮੈਂਟ ਲਈ ਉਹਨਾਂ ਦਾ ਸਵੇਰੇ ਹੀ ਘਟ ਅੱਜ ਸਾਨੂੰ ਸਵੇਰੇ ਇੱਕ ਰਿਪੋਰਟing ਹੋਈ ਸੀ ਬਹੁਤ ਮਹਤਵਪੂਰਨ ਗੁਜਰਾਪਿੰਡ ਚ ਰਚਨਾ ਦੇ ਵੀ ਵਾਈਫ ਆਫ ਸ਼ਾਮਲਾਲ ਹੈਗੇ ਨੇ ਉਹਨਾਂ ਦੇ ਅਨਫੋਰਚਨ ਇਨਸੀਡੈਂਟ ਹੋਇਆ ਫਾਇਰਿੰਗ ਦਾ ਰਿਪੋਰਟ ਹੋਈ ਆ ਅਸੀਂ ਮੌਕੇ ਤੇ ਆਏ ਆ ਮੈਂ ਤੇ ਡੀਐਸਪੀ ਗੜ ਸ਼ੰਕਰ ਸਾਹਿਬ ਤੇ ਅਸੀਂ ਗਾਇਦਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਆ ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟ੍ਰੇਸ ਕਰ ਲਾਂਗੇ ਕੀ ਸਰ ਕਿੰਨੇ ਰਾਉਂਡ ਫਾਇਰ ਹੋਏ ਕੋਈ ਲੱਗਾ ਕਿੰਨੇ ਹੱਲੇ 3 ਤੋਂ 4 ਰਾਉਂਡ ਦਾ ਹੈ ਸਾਨੂੰ ਫਾਇਰਿੰਗ ਦਾ ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ ਇਸਰ ਉਹਨਾਂ ਦਾ ਨਾਮ ਵਗੈਰਾ ਜਿਹਨੇ ਡੈਥ ਹੋਈ ਰਚਨਾ ਦੇ ਵੀ ਕੀ ਨਾਮ ਰਚਨਾ ਦੇ ਵੀ ਹੈਗਾ ਉਹਨਾਂ ਦਾ ਨਾਮ 60 ਸਾਲ ਉਮਰ ਆ ਉਹਨਾਂ ਦੀ ਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਜੀ ਹਾਂਜੀ ਹੱਲੇ ਇਨਵੈਸਟੀਗੇਸ਼ਨ ਇਨ ਸਟਾਰਟ ਕੀਤੀ ਆ ਹੁਣੇ ਰਿਪੋਰਟ ਇਨਸੀਡੈਂਟ ਹੋਇਆ ਤੇ ਇਹਦੇ ਵਕਫ ਵਕ ਜਿਹੜੇ ਐਂਗਲ ਹੈਗੇ ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ